ਕਿਹਾ, ਫੜੋ, ਮੇਰਾ ਰਾਹ ਨਾ ਰੋਕੋ, ਮੈਂ ਗੁਰੂ ਦੇ ਪਿਆਰਿਆਂ ਨੂੰ, ਗੁਰੂ ਦੇ ਲਾਲਾਂ ਨੂੰ ਉਹ ਇੱਕ ਆਹ ਦੁੱਧ ਦਾ ਗੜਬਾ ਛਕਾਉਣਾ ਹੈ। ਹੁਣ ਦੁੱਧ ਲੈ ਕੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਕੋਲੇ ਆ ਗਿਆ ਹੈ ਅਤੇ ਮਾਤਾ ਗੁਜਰੀ ਨੂੰ ਉਹਨਾਂ ਬਹਾਦਰ ਬੱਚਿਆਂ ਦੀ, 9 ਸਾਲ ਅਤੇ 7 ਸਾਲ ਦੇ ਬੱਚਿਆਂ ਦੀ ਗਾਥਾ ਕਹਿਣ ਲੱਗਿਆ। ਕਹਿੰਦਾ, ਮਾਂ, ਧੰਨ ਆ ਧੰਨ ਤੇਰੇ ਪੋਤੇ, ਕਮਾਲ ਅੱਜ ਜੋ ਸੂਬਾ ਸਰਹੰਦ ਦੀਆਂ ਭਾਜੜਾਂ ਕਚਹਿਰੀ 'ਚ ਇਹਨਾਂ ਨੇ ਪਵਾਈਆਂ ਨੇ, ਨਹੀਂ ਕਿਸੇ ਨੇ ਪਵਾਉਣੀਆਂ। ਇਉਂ ਕਹਿੰਦਾ ਹੈ।
ਦਾਦੀ ਤੋਂ ਵੱਖ ਜਦ ਕੀਤੇ, ਲਾਉਂਦੇ ਜੈਕਾਰੇ ਸੀ। ਮੌਤ ਨੂੰ ਕਰਨ ਮਖੌਲਾਂ, ਸਿਦਕੋਂ ਨਾ ਹਾਰੇ ਸੀ। ਕਰਤਾ ਬਿਆਨ ਖੋਲ੍ਹ ਕੇ ਮੌਕੇ ਦੇ ਹਾਲਾਂ ਨੇ, ਸੂਬੇ ਦੀ ਬੱਸ ਕਰਾਤੀ ਨਿੱਕੜੇ ਦੋ ਬਾਲਾਂ ਨੇ, ਸੂਬੇ ਦੀ ਬੱਸ ਕਰਾਤੀ।
ਗੁਜਰੀ ਮਾਂ ਆਖਣ ਲੱਗੀ, ਬੱਚਿਓ ਨਾ ਡੋਲ ਜਿਓ, ਜਿਹੜੀ ਗੱਲ ਚਾਹੁੰਦਾ ਹੈ ਸੂਬਾ ਮੁਖੋਂ ਨਾ ਬੋਲ ਜਿਓ। ਸਿੱਖੀ ਨੂੰ ਖਤਮ ਕਰਨ ਲਈ ਝੱਲੀਆਂ ਸਭ ਚਾਲਾਂ ਨੇ, ਸੂਬੇ ਦੀ ਬੱਸ ਕਰਾਤੀ ਗੋਬਿੰਦ ਦਿਆਂ ਲਾਲਾਂ ਨੇ, ਸੂਬੇ ਦੀ ਬੱਸ ਕਰਾਤੀ।
ਗੱਜੇ ਜਾਂ ਵਿੱਚ ਕਚਹਿਰੀ ਲਾਰੇ ਦੋ ਲਾਰੇ ਸੀ, ਹੌਸਲਾ ਵੇਖਣ ਬੈਠੇ ਸਭਾ ਵਿੱਚ ਸਾਰੇ ਸੀ। ਮੁਗਲ ਹਿਲਾਤੇ ਅੰਦਰੋਂ ਬੱਚਿਆਂ ਦੇ ਖਿਆਲਾਂ ਨੇ, ਸੂਬੇ ਦੀ ਬੱਸ ਕਰਾਤੀ ਗੋਬਿੰਦ ਦਿਆਂ ਲਾਲਾਂ ਨੇ, ਸੂਬੇ ਦੀ ਬੱਸ ਕਰਾਤੀ।
ਸੂਬਿਆ ਜੇ ਖੱਬੀ ਖਾਨ ਤੂੰ ਕੱਲਾ ਹੀ ਆ ਜਾਵੇ, ਆ ਕੇ ਤੂੰ ਵਿੱਚ ਮੈਦਾਨੇ ਜ਼ੋਰ ਅਜ਼ਮਾ ਜਾਵੇ। ਭੋਰਾ ਨੀ ਡਰਦੇ ਖਾਨ ਤੋਂ, ਕਰਦੇ ਕਮਾਲਾਂ ਨੇ, ਸੂਬੇ ਦੀ ਬੱਸ ਕਰਾਤੀ ਗੋਬਿੰਦ ਦਿਆਂ ਲਾਲਾਂ ਨੇ, ਸੂਬੇ ਦੀ ਬੱਸ ਕਰਾਤੀ।
ਆ ਗਿਆ ਜੇ ਬਾਪੂ ਸਾਡਾ, ਭਾਜੜ ਤੈਨੂੰ ਪਾ ਦੂਗਾ। ਲੜਦੇ ਨੇ ਕਿਵੇਂ ਲੜਾਈਆਂ, ਤੈਨੂੰ ਬਤਲਾ ਦੂਗਾ। ਹੱਥ ਵਿੱਚ ਕਿਰਪਾਨ ਉਸ ਦੇ, ਜਿਸਮਾਂ ਤੇ ਢਾਲਾਂ ਨੇ, ਸੂਬੇ ਦੀ ਬੱਸ ਕਰਾਤੀ ਗੋਬਿੰਦ ਦਿਆਂ ਲਾਲਾਂ ਨੇ, ਸੂਬੇ ਦੀ ਬੱਸ ਕਰਾਤੀ।
ਗੁਜਰੀ ਮਾਂ ਠੰਡੇ ਬੁਰਜ ਵਿੱਚ ਕਰਤੀ ਸੀ ਬੰਦ ਜੀ, ਬੱਚਿਆਂ ਦੇ।